ਦੇ ਮਾਨ ਨਿਤਾਣਿਆਂ ਦੇ ਤਾਂ ਨਿਉਟੀਆਂ ਦੀ ਓਟ ਵਿਆਸਰੇ ਵਿਆਸਰੇ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਮਾਤਾ ਬਲਬੀਰ ਕੌਰ ਦੀ ਯਾਦ ਨਾਲ ਜੁੜੀ ਇਸ ਸ਼ੋਕ ਸਮਾਗਮ ਦੇ ਵਿੱਚ ਸਭੂ ਸਾਧ ਸੰਗਤ ਜੀ ਨੂੰ ਫਤਿਹ ਸਾਂਝੀ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੇਦ ਪੁਰਾਨ ਗੁਰੂ ਸਾਹਿਬਾਨ ਸਾਰਕਟ ਦੇ ਪਹਿਲਾ ਸੁਖ ਨਿਰੋਗੀ ਕਾਇਆ ਬੰਦਾ ਨਿਰੋਗ ਹੋਣਾ ਚਾਹੀਦਾ ਨਹੀਂ ਤੇ ਕ세 ਸੁਖ ਨਾ ਕੋਈ ਕੰਮ ਨਹੀਂ ਹੁੰਦਾ ਪਹਿਲਾ ਸੁਖ ਨਿਰੋਗੀ ਕਾਇਆ ਦੂਸਰਾ ਸੁਖ ਘਰ ਮੇ ਮਾਇਆ ਤੀਸਰਾ ਸੁਖ ਸੁਲਖਸ਼ਣਾ ਨਾਰੀ ਚੌਥਾ ਸੁਖ ਉਤਤ ਅਗਿਆਕਾਰੀ ਪੰਜਵਾਂ ਸੁਖ ਰਾਜ ਮੇ ਪਾਸਾ ਛੇਵਾਂ ਸੁਖ ਰਾਜ ਘਰ ਵਾਸਾ ਸਤਨਾ ਸੁ ਪ੍ਰਮਤਿਆਸੀ ਪਰਿਵਾਰ ਬੁਨਿਆਦ ਸਮਾਜ ਦੀ ਤੇ ਪਰਿਵਾਰ ਦੀ ਬੁਨਿਆਦ ਸੁਲੱਖਣਾ ਨਾਨੀ ਗੁਰੂ ਸਾਹਿਬ ਲਿਖਦੇ ਆ ਕਿ ਭਾਵੇਂ ਮਾਤਾ ਦਾ ਰੋਲ ਹੋਵੇ ਭੈਣ ਦਾ ਰੋਲ ਹੋਵੇ ਕੋਈ ਬੰਦਾ ਕੁਝ ਵੀ ਹਸਲ ਨਹੀਂ ਕਰ ਸਕਦਾ ਜਦ ਤੱਕ ਉਹਦੇ ਸਿਰ ਦੇ ਉੱਤੇ ਮਾਂ ਦਾ ਆਸ਼ੀਰਵਾਦ ਨਾ ਹੋਵੇ ਇਸ ਕਰਕੇ ਜਦੋਂ ਕੀਰਤੀ ਦੇਖਦਾ ਮੈਂ ਧਰਮਾਨ ਪਰਿਵਾਰ ਦੀ ਫੁੱਲਾਂ ਦੀ ਖੁਸ਼ਬੂ ਹਵਾ ਤੋਂ ਵਿਪਰੀਤ ਨਹੀਂ ਜਾਂਦੀ ਸਾਦ ਸੰਗਤ ਦੀ ਲੇਕਿਨ ਮਾਨਵੀਏ ਗੁਣਾਂ ਦੀ ਖੁਸ਼ਬੂ ਮਲੁਖੀ ਗੁਣਾਂ ਦੀ ਖੁਸ਼ਬੂ ਚਾਰੋਂ ਦਿਸ਼ਾਵਾਂ ਦੇ ਵਿੱਚ ਫੈਲਦੀ ਹੈ ਔਰ ਰਹਿੰਦੀ ਹੈ ਆਧਿਕ ਕਾਇਨਾਤ ਤੱਕ ਰਹਿੰਦੀ ਹੈ ਕੋਇਲ ਤੂਫ ਨਾਲ ਪੇੜ ਥੜ ਨਾਲ ਖੇਤੂਪੇ ਨਾਲ ਬੰਦਾ ਆਪਦੇ ਕੰਮ ਤੇ ਕੰਮ ਕਿਸੇ ਦਾ ਮਹੋਕਾਜ ਨਹੀਂ ਕੋਈ ਉੱਚਾ ਨਹੀਂ ਕੋਈ ਨੀਵਾਂ ਨਹੀਂ ਕੋਈ ਜਨਮਦਾਨ ਨਹੀਂ ਕਮਲ ਦਾ ਫੁੱਲ ਕਿਚੜ ਚੋਂ ਉੱਗਦਾ ਹੈ ਲੇਕਿਨ ਆਪਣੇ ਗੁਨਾ ਖਾਤਰ ਪ੍ਰਮਾਤਮਾ ਸ੍ਰੀ ਖਰੀਦ ਅਸੀਸ ਦੇ ਉੱਤੇ ਚੜਦਾ। ਨਾ ਜਨਮ ਨਾ ਇਨਸਾਨ ਕਰਮ ਤੇ ਜਦੋਂ ਕਰਮਾਂ ਦੀ ਗੱਲ ਆਉਂਦੀ ਹੈ ਉਹ ਨਵੇਂ ਨੁਕਸਾਨ ਦੀ ਗੱਲ ਆਉਂਦੀ ਹੈ। ਮਹਾਤਮਾਨ ਸਾਹਿਬ ਬਾਰੇ ਇੱਕ ਗੱਲ ਕਹਿਣੀ। ਔਰ ਗੁਰਮਤਾਈ ਕੀ ਹੈ ਬਾਹ ਜਨਾਬ ਦੀ ਪਕੜੀਏ ਸਿਰ ਦੀ ਕੀਏ ਮਾਂ ਨਾ ਛੋੜੀ। ਇਹੀ ਤਾਂ ਹੈ। ਤਮਾਮ ਸਾਹਿਬ ਜਿੱਥੇ ਫਰਗਾਨਾ ਅੰਦਰ ਦਾ ਪੈਰ ਲਾਇਆ ਸਾਹਮਣੇ। ਨਾ ਫਾਂ ਨੁਕਸਾਨ ਨਾ ਦੇਖਿਆ ਇਹ ਨਾ ਦੇਖਿਆ ਵੀ ਕੋਈ ਮਿਨਿਸਟਰੀ ਆਉਂ ਫਿਰ ਇਹ ਨਾ ਦੇਖਿਆ ਜਦੋਂ ਧਰਮ ਦੀ ਰਾਹ ਦੇ ਉੱਤੇ ਤੁਰਿਆ ਕਿ ਕੈਪਟਨ ਮਰਿੰਦਰ ਸਿੰਘ ਆ ਜਾਂ ਫਲਾਨਾ ਚੀਫ ਮਿਨਿਸਟਰ ਆ ਔਰ ਨਸ਼ਾ ਬਿਕਦਾ ਤਾਂ ਬਿਕਦਾ ਆ ਆ ਲੈ ਗੱਡੀ ਦੀ ਆਵਾਜ਼ ਸੁਣੋ ਸਾਰਾ ਪੰਜਾਬ ਸੁਣੋ ਠੋਕ ਕੇ ਧਿਆਨ ਦਿਓ ਮੇਰੇ ਨਾਲ ਖੜਿਆ ਅੱਜ ਵੀ ਖੜਾ ਮੈਂ ਕਹਿੰਦਾ ਪੁਰਾਣੀ ਕਹਾਣੀਆਂ ਬਾਬੇ ਫਰੀਦ ਦੀ ਪਪਾ ਫਰੀਦ ਤੁੱਤ ਲੈਣ ਗਿਆ ਛੋਟੀ ਜਿਹੀ ਕੁੜੀ ਸੀ 17-18 ਸਾਲ ਆਣਾ ਦਿੱਤਾ ਕਹਿੰਦਾ ਜੀ ਬੀਬੀ ਆਨੇ ਦਦੋ ਉਹਨੇ ਇੰਨਾ ਕ ਫਾਦ ਹੋਰ ਲੋਕੀ ਆਏ ਇੰਨਾ ਕ ਫਾਦ ਤੇ ਨੌਜਵਾਨ ਆਇਆ ਉਹਨੇ ਕੁੜੀ ਵੱਲ ਵੇਖਿਆ ਇੱਕ ਵਾਰ ਐਂ ਰੱਖੀ ਕੜਾਈ ਉਹਨੇ ਸਾਰਾ ਸਾਰਾ ਮਰਿਆਂ ਵਿੱਚ ਉੱਥੇ ਥਾੜ ਦੇ ਪਪਾ ਫਰੀਦ ਬੈਠਾ ਸੀ ਕਹਿੰਦਾ ਪੁੱਤਰ ਸਾਨੂੰ ਆਨੇ ਆਨੇ ਦਾ ਦੁੱਧ ਨਹੀਂ ਆ। ਨਾ ਇਹਨੇ ਕੁਝ ਕਿਹਾ। ਨਾ ਕੁਝ ਸੁਣਿਆ ਤੇ ਸਾਰੇ ਦਾ ਸਾਰਾ ਭੀਲਾ ਹੀ ਡੋਲਤਾ। ਕਹਿੰਦੀ ਬਾਬਾ ਜੀ ਜਿੱਥੇ ਸੱਚਾ ਪਿਆਰ ਹੋਵੇ ਉੱਥੇ ਨਫਾ ਨੁਕਸਾਨ ਤੇ ਗਿਣਤੀਆਂ ਮਿੰਟੀਆਂ ਨਹੀਂ ਹੁੰਦੀ। ਨਾ ਤਾਂ ਨਫਾ ਨੁਕਸਾਨ ਦੇਖਿਆ ਤੇ ਮਾਨ ਨੇ। ਨਾ ਗਿਣਤੀਆਂ ਮਿੰਟੀਆਂ ਕੀਤੀਆਂ। ਕਰਤਾਰ ਖੜਾ। ਇੱਕ ਲੋਕਾਂ ਦਾ ਇੱਕ ਛੋਕਾਂ ਦਾ। ਇੱਕ ਮਹਿਲਾ ਦਾ ਇੱਕ ਟੋਕਾਂ ਦਾ ਤਮਾਨ ਸਾਹਿਬ ਅੱਜ ਵੀ ਲੋਕਾਂ ਨਾਲ ਖੜੋਤਾ ਚੁੰਕਾਂ ਨਾਲ ਨਹੀਂ ਖੜੋਤਾ ਤਮਾਨ ਸਾਹਿਬ ਅੱਜ ਵੀ ਸੱਚ ਦੀ ਰਾਹ ਤੇ ਚਲੇ ਤਮਾਨ ਸਾਹਿਬ ਅੱਜ ਵੀ ਚਰਤਾਰ ਲੈ ਕੇ ਖੜੋਤਾ ਹੈ ਮਿੱਤਰ ਪਿਆਰਿਓ ਜੀਨੀਅਸ ਲੋਕਾਂ ਦੀ ਲੋਕ ਤਾਰੀਫ ਕਰਦੇ ਤਗੜੇ ਲੋਕਾਂ ਤੋਂ ਡਰਦੇ ਐ ਐਸਐਸਪੀ ਐ ਭਾਈ ਡੀਐਸਪੀ ਐ ਨਾ ਪਗਾ ਲੋ ਕਟਾਉ ਲੇਕਿਨ ਕਿਰਦਾਰ ਵਾਲੇ ਲੋਕਾਂ ਦੇ ਉੱਤੇ ਲੋਕ ਭਰੋਸਾ ਕਰਦੇ ਆ ਫਿਰ ਸਵੇਰ ਉਹ ਭਰੋਸਾ ਹੀ ਪੰਜਾਬ ਦੀ ਰਾਜਨੀਤੀ ਨੂੰ ਸਾਰੂਗਾ ਇਹਨਾਂ ਚੌਕਾਂ ਤੋਂ ਪੰਜਾਬ ਨੂੰ ਉਭਾਰੂਗਾ ਔਰ ਉਸ ਲੜਾਈ ਦੇ ਵਿੱਚ ਅਗਰ ਨਵਜੋਤ ਸਿੰਘ ਸਿੱਧੂ ਦਾ ਕੋਈ ਮੋਢਾ ਹੈ ਕੋਈ ਸੱਚੀ ਬਾਹ ਹੈ ਕੋਈ ਧੜਕ ਦਾ ਦਿਲ ਹੈ ਤੇ ਸੁਰਜੀਤ ਸਿੰਘ ਤਮਾਨ ਤੇ ਉਹਦਾ ਪੁੱਤਰ ਜਸਵਿੰਦਰ ਇਸ ਕਰਕੇ ਮੈਂ ਅੱਜ ਆਇਆ ਔਰ ਤੁਹਾਨੂੰ ਬੇਨਤੀ ਕਰਦਾ ਕਿ ਸੱਚ ਔਰ ਹੱਕ ਦੀ ਲੜਾਈ ਪੰਜਾਬ ਦੀ ਉਸਾਰੀ ਦੀ ਲੜਾਈ ਹੈ ਰਾਜਨੀਤੀ ਜਿੱਥੇ ਧੰਦਾ ਬਣ ਗਈ ਸਿਆਸਤ ਜਿੱਥੇ ਸੱਤਾਂ ਲਈ ਰਹਿ ਗਈ ਉਥੇ ਇਸ ਬੰਦੇ ਨੇ ਸਿਆਸਤ ਧੰਮ ਲਈ ਕੀਤੀ ਹੈ ਲੋਕ ਸੇਵਾ ਲਈ ਕੀਤੀ ਹੈ ਬੜਾ ਫਰਕ ਹੈ ਜ਼ਮੀਨ ਅਸਮਾਨ ਦਾ ਫਰਕ ਹੈ ਪ੍ਰੋਫੈਸ਼ਨ ਤੇ ਮਿਸ਼ਨ ਦਾ ਬੜਾ ਫਰਕ ਹੈ ਇਸੇ ਕਰਕੇ ਜਿਨ੍ਹਾਂ ਲੋਕਾਂ ਨੇ ਆਜ਼ਾਦੀ ਦਿਵਾਈ ਭਗਤ ਸਿੰਘ ਵਰਗੇ ਲੋਕ ਉਹਨਾਂ ਦੇ ਨਾਂ ਤੇ ਲੋਕੀ ਸਰਕਾਰ ਆਉਂਦੀ ਹੈ ਲekin اخلاق ਹੈ ਨਹੀਂ ਜ਼ਮੀਰ ਹੈ ਨਹੀਂ ਜਗ ਦੇ ਜ਼ਮੀਰ ਹੈ ਨਹੀਂ ਫਿੱਕੇ ਹੋਏ ਲੋਕ ਇਸ ਕਰਕੇ ਮੈਂ ਕਹਿੰਦਾ ਕਿ ਸੱਚ ਦਾ ਸਾਥ ਦਿਓ ਔਰ ਇਹ ਠਾਠਾ ਮਾਰਦਾ ਘੱਟ ਇੱਥੇ ਕੋਈ ਪਾਰਟੀ ਉਡੀ ਵਾਲੀ ਗੱਲ ਨਹੀਂ ਹੈ ਇੱਥੇ ਤਾਂ ਪੰਜਾਬ ਦੇ ਦੋ ਧੜਿਆਂ ਦੀ ਗੱਲ ਹੈ ਇੱਕ ਪੰਜਾਬ ਦੇ ਨਾਲ ਦੂਜਾ ਪੰਜਾਬ ਨੂੰ ਖਾਣ ਵਾਲੇ ਭੰਦਾ ਕਰਵਾ ਦੇ ਤੇ ਮੈਂ ਵਧਾਈ ਦਿਨਾ ਇੰਨੇ ਲੋਕ ਬੜੇ ਹੱਸੇ ਬਾਅਦ ਮੈਂ ਕਿਸੇ ਸ਼ੋਕ ਸਮਾਗਨ ਦੇ ਵਿੱਚ ਇੰਨੇ ਲੋਕ ਮੈਨੂੰ ਇਹ ਨਹੀਂ ਸੀ ਪਤਾ ਕਿ ਜੇ ਸੁਵਿੰਦਰ ਦੀ ਸਗੀ ਮਾਂ ਮਮੀ ਜੀ ਮਮੀ ਜੀ ਅਥਰੂ ਜ਼ਿਆਦਾ ਧਮਾਨ ਸਾਹਿਬ ਕੋ ਉਹਦੇ ਪਿੰਦੇ ਸੂ ਮਾਂ ਦਾ ਦਰਜਾ ਕੁਝ ਲੈ ਸਕਿਆ ਗੁਰੂ ਨੂੰ ਪੁੱਛਿਆ ਕਿਸੇ ਕਿ ਗੁਰੂ ਸਾਹਿਬ ਇਸ ਦੁਨੀਆ ਤੇ ਪਵਿੱਤਰ ਕੀ ਹੈ ਅੰਗਾ ਗਉ ਹੈ ਕੌਣ ਪਵਿੱਤਰ ਹੈ ਉਹ ਕਹਿੰਦਾ ਸਭ ਤੋਂ ਪਵਿੱਤਰ ਮਾਂ ਦਾ ਪਿਆਰ ਕਿਸੇ ਚੰਡਾਲ ਨੇ ਉਹਨੂੰ ਕਿਸੇ ਨੇ ਕਿਹਾ ਵੀ ਮਾਂ ਦਾ ਦਿਲ ਕੱਢ ਲਿਆ ਮਾਂ ਦਾ ਦਿਲ ਕੱਢ ਲਿਆ ਭਾਈ ਤੈਨੂੰ ਦਸ ਦਿਸ਼ਾਵਾਂ ਦਾ ਰਾਜਾ ਬਣ ਗਿਆ ਉਹਨੇ ਡਾਕੂਆ ਮਾਰਿਆ ਮਾਂ ਦਾ ਦਿਲ ਕੱਢਿਆ ਤੇ ਜਦੋਂ ਭੱਜਣ ਲੱਗਿਆ ਪਾਵੇ ਚ ਪੈਰ ਫਸ ਗਿਆ ਥਾੜ ਦੇ ਨੇ ਥੱਲੇ ਡਿੱਗਿਆ ਤੇ ਮਾਂ ਦੇ ਦਿਲ ਚੋਂ ਆਵਾਜ਼ ਨਿਕਲੀ ਪੁੱਤਰ ਤੈਨੂੰ ਸੱਟ ਤਰੀ ਬਚੀ ਇਹ ਜੋ ਸਮ੍ਰਿਤੀ ਹੈ ਇਹ ਜੋ ਕਿਰਦਾਰ ਹੈ ਇਹ ਜੋ ਸੰਸਕਾਰ ਨੇ ਕੀ ਦੁਨੀਆ ਦੇ ਸਾਰੇ ਚਮਤਕਾਰ ਇਹਨਾਂ ਸੰਸਕਾਰਾਂ ਦੇ ਨਹੀਂ ਇਹ ਸੰਸਕਾਰ ਬੀਬੀ ਬਲਬੀਰ ਕੌਰ ਤੋਂ ਹੀ ਆਏ ਉਹੀ ਪ੍ਰਿਆਸ ਅਜੇ ਕੰਮ ਤੇ ਮਾਵਾ ਕਿੰਤੀ ਪਾਰਟੀਆਂ 'ਚ ਫਿਰਦੀਆਂ ਨੇ ਲੇਕਿਨ ਇਸ ਮਾਂ ਦਾ ਦਿੱਤਾ ਇਹ ਰੋਲ ਇਹ ਸਭ ਪਾਸੇ ਦਿਖਦਾ ਹੈ ਇਹਨੂੰ ਪ੍ਰਮਾਣ ਦੇਣ ਦੀ ਕੋਈ ਜ਼ਰੂਰਤ ਨਹੀਂ ਮੈਂ ਅੱਜ ਫੇਰ ਇੰਨਾ ਹੀ ਆਸ਼ਵਾਸਨ ਦਿੰਨਾ ਭਾਈ ਜਦੋਂ ਤੁਸੀਂ ਕ੍ਰਿਕਟ ਖੇਡੀ ਹੋਰ ਗੇਮਾਂ ਖੇਡੀਆਂ ਹੋਰ ਸਾਰਾ ਕੁਝ ਖੇਡਿਆ ਮੋਢਿਆਂ ਦਾ ਜੋਰ ਸੀ ਲੇਕਿਨ ਹੁਣ ਪੰਜਾਬ ਦੇ ਲੋਕਾਂ ਦਾ ਜੋਰ ਚਾਹੀਦਾ ਹੈ ਪਾਰਟੀਆਂ ਦਾ ਜੋਰ ਚਾਹੀਦਾ ਇਹ ਲੜਾਈ ਫਰਕ ਹੈ ਇੱਥੇ 5 ਨੂੰ 500 ਕਰ ਦਿੰਦੇ ਆ 500 ਵਾਲੇ ਨੂੰ ਜੀਰੋ ਬਾਂ ਦੇ ਸਮਝਿਆ ਨਹੀਂ ਇੱਥੇ ਤੇ ਬਹੁਤ ਕੁਝ 10% ਸੇਵਾ ਹੈ ਤੇ 90% ਬੇਵਾਨ ਇਸ ਕਰਕੇ ਇਸ ਲੜਾਈ ਦੇ ਵਿੱਚ ਤਮਾਨ ਸਾਹਿਬ ਵਰਗੇ ਯੋਧਿਆਂ ਦੀ ਜ਼ਰੂਰਤ ਹੈ ਤਮਾਨ ਸਾਹਿਬ ਵਰਗੇ ਸੱਚੇ ਲੋਕਾਂ ਦੀ ਕਿਰਦਾਰ ਵਾਲੇ ਲੋਕਾਂ ਦੀ ਵਿਸ਼ਵਾਸ ਪਾਕਰ ਲੋਕਾਂ ਦੀ ਲੋੜ ਹੈ ਮੈਂ ਤੁਹਾਡਾ ਸਮਾਂ ਤਾਂ ਜ਼ਿਆਦਾ ਲੈ ਗਿਆ ਲੇਕਿਨ ਗੱਲ ਖਰੀ ਹੈ ਗੱਲ 24 ਕੈਰੈਕਟਰ ਦੀ ਹੈ ਇਸ ਕਰਕੇ ਪ੍ਰਮਾਤਮਾ ਇਸ ਪਰਿਵਾਰ ਨੂੰ ਪਾਕਰ ਪੱਖੇ ਕਿ ਜੀ ਬੀਬੀ ਬਲਬੀਰ कौर ਦੇ ਅਸਾਂ ਹੈ ਬਿਸ਼ੋਲੇ ਨੂੰ ਸਹਸਦਿ ਇਹਨਾਂ ਦੇ ਭਨੇੜੀਆਂ ਨੂੰ ਬਲ ਬਖਸ਼ੇ ਔਰ ਕਿਰਤਾਰ ਬਖਸ਼ੇ ਸੱਚ ਤੇ ਤੁਰੰਗੀ ਤਾਕਤ ਬਖਸ਼ੇ ਨਮਨ ਕਰਦਾ ਮੈਂ ਇਸ ਆਸ ਨਾਲ ਕਿ ਬੀਬੀ ਜੀ ਦੀ ਆਤਮਾ ਨੂੰ ਸ਼ਾਂਤੀ ਮਿਲੇ ਸੱਚੇ ਮਾਰਗ ਚੱਲਿਆਂ ਉਸਤ ਕਰੇ ਜਹਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ